ਮੰਮੀ, ਸਵਰਨ ਵੀਰੇ, ਛੇਤੀ ਬਾਹਰ ਆਓ।
ਅਰੇ ਹੋਵੇ ਆ ਮੇਰਾ ਪੁੱਤ, ਅੰਦਰ ਆ।
ਕਿਰਨ, ਇਹ ਬੰਦਾ ਕਿਹੜੀ ਮਿੱਟੀ ਦਾ ਬਣਿਆ ਹੋਇਆ ਵੀ ਤੁਸੀਂ ਇੰਨੇ ਟਾਈਮ ਬਾਅਦ ਵਾਪਸ ਗਈਆਂ ਹੋ, ਤੇਰੀਆਂ ਕੁੜੀਆਂ ਨੂੰ ਤੇਰੇ ਕਰਕੇ ਕਿ ਇਹਨੂੰ ਵਾਪਸ ਘਰ ਆਉਣ ਦਾ ਮੋਹ ਨਹੀਂ ਮਾਰਦਾ ਪਿਆ?
ਰਮਨ ਵੀਰੇ ਨੂੰ ਫੋਨ ਕਰੋਗੇ ਨਾ, ਸਾਰੇ ਕੰਮ ਛੱਡ ਕੇ ਉਹਨਾਂ ਨੇ ਇੱਥੇ ਆ ਜਾਣਾ। ਤੇ ਤੂੰ ਮੰਮੀ ਨਾਲ ਜਾਣਾ ਸੀ ਕਿਤੇ ਕੰਮ, ਉਹ ਵੀ ਤੂੰ ਛੱਡਤਾ ਮੇਰੇ ਦੁੱਖੜੇ ਸੁਣਨ। ਤੁਸੀਂ ਦੱਸੋ, ਇੱਦਾਂ ਦੀ ਭੈਣ ਤੁਸੀਂ ਕਰਨੀ ਕੀ ਹੈ?
ਤੂੰ ਕਹਿੰਦੀ ਹੈ ਨਾ ਤੇਰਾ ਦਿਓਰ ਤੇਰੇ ਨਾਲ ਖੜਦਾ, ਆਪਣੇ ਦਿਓਰ ਨੂੰ ਕਹਿ ਕਿ ਸਾਰੇ ਕੰਮ ਕਾਰ ਛੱਡ ਤੇ ਘਰ ਦੇ ਵਿੱਚ ਨਾ ਮੇਰਾ ਹਿੱਸਾ ਮੇਰਾ ਹਿੱਸਾ ਇੱਦਾਂ ਕਹਿਣਾ ਸ਼ੁਰੂ ਕਰ ਦੇ। ਮਤਲਬ ਕਿ ਉਹ ਆਪਣਾ ਹਿੱਸਾ ਮੰਗੇ ਘਰ ਚੋਂ। ਜੇ ਤੇਰੇ ਦਿਓਰ ਨੂੰ ਹਿੱਸਾ ਮਿਲੂਗਾ ਤਾਂ ਤੇਰੇ ਘਰ ਵਾਲੇ ਨੂੰ ਹਿੱਸਾ ਮਿਲੂਗਾ, ਤੇ ਜਿਹੜਾ ਹਿੱਸਾ ਤੇਰੇ ਘਰ ਵਾਲੇ ਨੂੰ ਮਿਲੂਗਾ ਉਹ ਤੇਰਾ ਤੇ ਤੇਰੀਆਂ ਕੁੜੀਆਂ ਦਾ। ਇੰਨਾ ਕਹਿਣਾ, ਮੰਮੀ ਮੈਂ ਰਮਨ ਭਾਈ ਨਾਲ ਰਹਿ ਕੇ ਕੰਮ ਸਿੱਖ ਗਿਆ।
ਸਵੇਰ ਦੀ ਤੂੰ ਆਈ ਹੋਈ ਐ, ਨਹਾ ਧੋ ਕੇ ਕੱਪੜੇ ਵੀ ਬਦਲ ਲਏ, ਖਾ ਪੀ ਵੀ ਲਿਆ, ਪਰ ਤੇਰਾ ਮੂੰਹ ਉਦਾਂ ਦਾ ਉਦਾਂ ਹੀ ਹੈ। ਕਿਉਂ ਐਵੇਂ ਨਿੱਕੀ ਨਿੱਕੀ ਗੱਲਾਂ ਦਾ ਬੋਝ ਪਾ ਕੇ ਰੱਖਦੀ ਐ?
ਭਾਬੀ, ਤੁਹਾਨੂੰ ਕੀ ਲੱਗਦਾ ਛੋਟੀ ਜਿਹੀ ਗੱਲ ਹੈ? ਮੇਰੀ ਜ਼ਿੰਦਗੀ ਨਾ ਫੁੱਟਬਾਲ ਬਣੀ ਹੋਈ ਹੈ, ਕਦੇ ਉੱਧਰ ਤੇ ਕਦੇ ਇੱਧਰ, ਕਦੇ ਇੱਧਰ ਤੇ ਕਦੇ ਉੱਧਰ।
ਕਿਰਨ, ਤੂੰ ਮੈਨੂੰ ਇੱਕ ਗੱਲ ਦੱਸ, ਜੇ ਤੇਰੇ ਵਾਲਾ ਸੁਧਰ ਵੀ ਗਿਆ, ਤੂੰ ਦੁਬਾਰਾ ਰਹਿ ਲੇਂਗੀ ਉਹਦੇ ਨਾਲ?
ਹੂੰ ਮਨ ਮਾਰ ਕੇ ਰਹਿ ਸਕਦੀ ਆ ਧੀਆਂ ਦੇ ਮੂੰਹ ਨੂੰ।
ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਤੇਰੀ ਦਰਾਣੀ ਨੇ ਤੇਰੇ ਦਿਮਾਗ 'ਚ ਕੁਝ ਗੱਲਾਂ ਹੀ ਇਹੋ ਜਿਹੀਆਂ ਪਾਤੀਆਂ, ਤੂੰ ਮਿੰਟ 'ਚ ਬੈਗ ਚੱਕ ਕੇ ਇੱਧਰ ਨੂੰ ਆ ਗਈ।
ਕਿਰਨ, ਮੰਮੀ ਨੇ ਮੈਨੂੰ ਸਾਰਾ ਕੁਝ ਦੱਸਤਾ ਸੀ ਵੀ ਤੂੰ ਇੱਧਰ ਕਿਉਂ ਆਈ ਆ। ਨਹੀਂ ਗੱਲ ਸੁਣ, ਜਦੋਂ ਤੈਨੂੰ ਸਮਝਾ ਕੇ ਆਏ ਸੀਗੇ ਵੀ ਤੂੰ ਉੱਥੋਂ ਹਿੱਲਣਾ ਨਹੀਂਗਾ, ਤੂੰ ਸਾਨੂੰ ਫੋਨ ਨਹੀਂ ਕਰ ਸਕਦੀ ਇੱਕ ਵਾਰੀ ਵੀ?
ਵੀਰੇ, ਮੈਂ ਵੀ ਇਹਨੂੰ ਨਾ ਇਹੀ ਚੀਜ਼ਾਂ ਸਮਝਾਉਂਦੀ ਪਈ ਆ ਵੀ ਤੂੰ ਦਰਾਣੀ ਦੀਆਂ ਗੱਲਾਂ 'ਚ ਆ ਕੇ ਮਿੰਟ 'ਚ ਬੈਗ ਚੱਕਿਆ ਤੇ ਇੱਧਰ ਨੂੰ ਆ ਗਈ। ਤੂੰ ਸਗੋਂ ਉਹਨਾਂ ਨੂੰ ਤਾਂ ਮੌਕੇ ਤੇ ਮੌਕਾ ਦਿੰਦੀ ਪਈ ਆ ਵੀ ਉਹ ਤੈਨੂੰ ਘਰ 'ਚੋਂ ਕੱਢ ਸਕਣ।
ਜੇ ਹੁਣ ਤੈਨੂੰ ਅਸੀਂ ਦੁਬਾਰਾ ਬੈਗ ਚੱਕ ਕੇ ਛੱਡਣ ਜਾਵਾਂਗੇ, ਹੁਣ ਉਹਨਾਂ ਨੇ ਕਹਿਣਾ ਵੀ ਇਹ ਤਾਂ ਆਪ ਗਈ ਆ, ਅਸੀਂ ਥੋੜੀ ਇਹਨੂੰ ਕੁਝ ਕਿਹਾ।
ਉਹਨਾਂ ਨੇ ਮੇਰੇ ਦਿਮਾਗ 'ਚ ਗੱਲਾਂ ਹੀ ਉੱਦਾਂ ਦੀਆਂ ਭਰਤੀਆਂ ਸੀ, ਜੋ ਮੈਨੂੰ ਠੀਕ ਲੱਗਿਆ ਮੈਂ ਉਹ ਕੀਤਾ। ਤੇ ਤੁਹਾਨੂੰ ਬਾਰ-ਬਾਰ ਫੋਨ ਕਰਨਾ, ਮੈਨੂੰ ਇੱਦਾਂ ਲੱਗਦਾ ਕਿ ਮੈਂ ਤੁਹਾਨੂੰ ਦੋਨਾਂ ਨੂੰ ਭਰਾਵਾਂ ਨੂੰ ਤੰਗ ਕਰ ਰਹੀ ਹਾਂ।
ਫਿਰ ਤੁਸੀਂ ਸਾਰੇ ਨੇ ਕਹਿਣਾ ਨਾ ਕਿ ਮੁਰਦਾ ਬੋਲੂ ਤੇ ਕੱਫਣ ਪਾੜੂ। ਮੈਂ ਜਦੋਂ ਬੋਲਦੀ ਆ ਨਾ, ਸਿੱਧਾ ਹੀ ਬੋਲਦੀ ਆ। ਕਿਰਨ, ਮੈਂ ਤੈਨੂੰ ਕੀ ਸਮਝਾ ਕੇ ਤੋਰਿਆ ਸੀ ਕਿ ਜੇ ਇੱਧਰ ਆਈ ਨਾ, ਕੁੜੀਆਂ ਨੂੰ ਛੱਡ ਕੇ ਆਈ। ਉਹ ਅਗਲਿਆਂ ਨੂੰ ਵੀ ਪਤਾ ਤਾਂ ਲੱਗੇ ਕਿ ਧੀਆਂ ਜੰਮਣੀਆਂ ਤਾਂ ਸੌਖੀਆਂ ਤੇ ਪਾਲਣੀਆਂ ਕਿੰਨੀਆਂ ਔਖੀਆਂ।
ਦੀਦੀ, ਮੇਰੀ ਗੱਲ ਸੁਣੋ, ਜੇ ਇਹ ਅੱਜ ਤੁਰੀ ਫਿਰਦੀ ਨਾ, ਕੁੜੀਆਂ ਦੇ ਮੋਹ ਨੂੰ ਹੀ ਤੁਰੀ ਫਿਰਦੀ ਐ, ਨਹੀਂ ਤਾਂ ਇਹਦਾ ਵੀ ਜੀਣਾ ਔਖਾ ਉਹਨਾਂ ਤੋਂ ਬਿਨਾਂ।
ਉਹ ਰਾਧਿਕਾ, ਮੈਂ ਮੰਨਦੀ ਆਂਗੀ ਕਿ ਇਹਦੀ ਨਾ ਕੁੜੀਆਂ 'ਚ ਜਾਨ ਵੱਸਦੀ ਆ, ਪਰ ਉਹਨਾਂ ਨੂੰ ਵੀ ਤਾਂ ਪਤਾ ਲੱਗੇ ਕਿ ਉਹ ਕਿਹੜੀ ਕਰਮਾਂ ਦੀ ਸਜ਼ਾ ਇਹਨੂੰ ਦਿੰਦੇ ਪਏ ਹੈਗੇ।
ਭਾਬੀ, ਅੱਗੇ ਨਾ ਮੈਨੂੰ ਉਹਨਾਂ ਨੇ ਬਹੁਤ ਤੰਗ ਕੀਤਾ, ਕਦੇ ਮੈਂ ਇੱਧਰ ਆਉਣ ਦਾ ਸੋਚਿਆ ਹੀ ਨਹੀਂ। ਹੁਣ ਜਰਾ ਜਿਹਾ ਵੀ ਤੰਗ ਕਰਦੇ ਨਾ, ਮੈਂ ਇੱਧਰ ਨੂੰ ਭੱਜ ਜਾਂਦੀ ਹਾਂ। ਕਿਉਂ? ਕਿਉਂਕਿ ਇੱਥੇ ਭਰਾਵਾਂ ਦੀ ਸਪੋਰਟ ਹੀ ਬਹੁਤ ਹੈ। ਤੇ ਇੱਧਰ ਆ ਕੇ ਫਿਰ ਤੁਸੀਂ ਮੈਨੂੰ ਤੰਗ ਕਰਨ ਲੱਗ ਜਾਂਦੇ ਹੋ, ਮੇਰੀਆਂ ਕੁੜੀਆਂ ਬਾਰੇ ਸੁਣਾਉਣ ਲੱਗ ਜਾਂਦੇ ਹੋ।
ਨਹੀਂ, ਮੈਨੂੰ ਐਂ ਲੱਗਦਾ ਦੀਪੀ ਹੈ ਨਾ ਸਹੀ ਕਹਿ ਰਹੀ ਹੈ। ਆਪਾਂ ਇੱਕ ਵਾਰੀ ਕੁੜੀਆਂ ਨੂੰ ਉਧਰ ਛੱਡ ਹੀ ਨਾ ਆਈਏ। ਆਪਾਂ ਇੰਨਾ ਕੁਝ ਕਰ ਲਿਆ, ਇਹ ਵੀ ਕਰਕੇ ਦੇਖ ਲੈਂਦੇ ਹਾਂ।
ਨਾ ਵੀਰੇ, ਇਹ ਕੰਮ ਮੈਂ ਨਹੀਂ ਕਰਨਾ। ਜਿਹੜੇ ਮੈਨੂੰ ਨਹੀਂ ਰੋਟੀ ਪੁੱਛਦੇ ਤੇ ਮੇਰੀਆਂ ਧੀਆਂ ਨੂੰ ਕਿੱਥੋਂ ਪੁੱਛ ਲੈਣਗੇ?
ਬਸ ਫਿਰ ਪੁੱਤ, ਤੇਰੀ ਜ਼ਿੰਦਗੀ ਨਾ ਐਦਾਂ ਹੀ ਚੱਲੀ ਜਾਣੀ ਆ। ਹਫਤਾ ਇੱਧਰ, ਦਸ ਦਿਨ ਉੱਧਰ, ਚਾਰ ਦਿਨ ਇੱਧਰ, ਅੱਠ ਦਸ ਦਿਨ ਫੇਰ ਉੱਧਰ।
ਜਾਂ ਤਾਂ ਫਿਰ ਨਾ ਤੁਸੀਂ ਮੇਰਾ ਤਲਾਕ ਕਰਵਾ ਕੇ ਇਹ ਪੱਕਾ ਹੱਲ ਹੀ ਕਰਵਾ ਦਿਓ।
ਪਹਿਲਾਂ ਹੀ ਸੋਚਿਆ ਸੀਗਾ ਤੇਰਾ ਤਲਾਕ ਕਰਾ ਕੇ ਕੁਝ ਨਹੀਂ ਲੈਣਾ, ਪਰ ਹੁਣ ਤੇਰੀਆਂ ਧੀਆਂ ਦਾ ਬਣਦਾ ਹੱਕ ਲੈਣਾ ਹੀ ਲੈਣਾ।
ਤਾਂ ਹੀ ਤੇ ਵੀਰੇ ਇਹ ਆਪਣੀਆਂ ਧੀਆਂ ਕਰਕੇ ਉਸ ਘਰ 'ਚ ਬੈਠੀ ਹੋਈ ਹੈ ਵੀ ਉਹਨਾਂ ਦਾ ਬਣਦਾ ਹੱਕ ਤਾਂ ਉਹਨਾਂ ਨੂੰ ਮਿਲੇ। ਪਰ ਇਹਦੀ ਦਰਾਣੀ ਨੇ ਨਾ ਇਹਦੇ ਕੰਨਾਂ 'ਚ ਇਹ ਗੱਲ ਪਾਤੀ ਵੀ ਤੇਰਾ ਘਰ ਵਾਲਾ ਤਾਂ ਭੁੱਖਾ ਨੰਗਾ ਹੋ ਗਿਆ, ਉਹਦੇ ਕੋਲ ਹੁਣ ਕੱਖ ਨਹੀਂ ਹੈਗਾ। ਤੇ ਹੁਣ ਇਹਦੇ ਛੋਟੇ ਭਰਾ ਨੇ ਇਹਨੂੰ ਇਹ ਚੀਜ਼ ਸਮਝਾਈ ਹੈ ਵੀ ਭਾਈ ਉੱਥੋਂ ਦੀ ਤੇਰੀਆਂ ਧੀਆਂ ਦਾ ਪੱਚੀ ਲੱਖ ਦਾ ਹਿੱਸਾ ਤਾਂ ਬਣਦਾ ਹੀ ਬਣਦਾ, ਉਹ ਤਾਂ ਲੈ ਕੇ ਮੁੜ।
ਹਾਂ ਹਾਂ, ਪ੍ਰਾਪਰਟੀ 'ਚ ਤਾਂ ਹੁਣ ਹਿੱਸਾ ਲਵਾਂਗੇ ਲਵਾਂਗੇ, ਚਾਹੇ ਉਹਦੇ ਲਈ ਕੇਸ ਨਾ ਲਾਉਣਾ ਪੈ ਜੇ। ਉਹਨੂੰ ਤਾਂ ਐਂ ਲੱਗਦਾ ਇੱਕ ਲਿਆਂਦੀ ਵਰਤ ਕੇ ਛੱਡਤੀ, ਦੂਜੀ ਲਿਆਂਦੀ ਉਹ ਵੀ ਵਰਤ ਕੇ ਛੱਡਤੀ।
ਵੀਰੇ, ਹੁਣ ਤਾਂ ਤੰਗ ਆਈ ਹੋਈ ਆ ਮੈਂ ਜ਼ਿੰਦਗੀ 'ਚ, ਹੁਣ ਮੈਨੂੰ ਲੱਗਦਾ ਮੈਂ ਹਾਰ ਗਈ ਆ।
ਕਿਰਨ, ਇਹ ਸਟੋਰੀ ਨਾ ਤੇਰੀ ਕੱਲੀ ਦੀ ਨਹੀਂ ਹੈਗੀ, ਪਤਾ ਨਹੀਂ ਕਿੰਨੀਆਂ ਧੀਆਂ ਦੀ ਸਟੋਰੀ ਹੈ। ਜਦੋਂ ਇੱਕ ਕੁੜੀ ਨੂੰ ਆਲੇ ਦੁਆਲੇ ਕੁਛ ਨਜ਼ਰ ਨਾ ਨਾ ਆਵੇ, ਉਹਨੂੰ ਆਪਣੇ ਬੱਚਿਆਂ ਵਾਸਤੇ ਨਾ ਬਹੁਤ ਕੁਛ ਕਰਨਾ ਪੈਂਦਾ। ਥੋੜੀ ਨਾ ਤੇਜ਼ ਬਣ, ਲੜ, ਦੁਨੀਆ ਨਾਲ ਲੜਨਾ ਸਿੱਖ।
ਕਿਰਨ, ਜਿਹੜਾ ਭੱਜ ਕੇ ਵਿਆਹ ਕਰਾਉਣ ਦੀ ਤੂੰ ਗਲਤੀ ਕਰੀ ਆ ਨਾ, ਉਹਨੂੰ ਹੁਣ ਸੁਧਾਰਨ ਦਾ ਟਾਈਮ ਆ ਗਿਆ। ਉਹਨੂੰ ਹੁਣ ਨਾ ਤੂੰ ਇਹ ਦੱਸ ਕਿ ਤੂੰ ਗਲਤ ਜਗ੍ਹਾ ਤੇ ਪੰਗਾ ਲੈ ਲਿਆ।
ਭਾਬੀ, ਇੱਕ ਔਰਤ ਨਾ ਉਦੋਂ ਹੀ ਹਾਰਦੀ ਹੈ ਜਦੋਂ ਆਪਣੇ ਬੰਦੇ ਨੂੰ ਕਿਸੇ ਹੋਰ ਜਨਾਨੀ ਨਾਲ ਦੇਖੇ। ਉਹ ਤਾਂ ਮੇਰੇ ਸਾਹਮਣੇ ਹੀ ਦੂਸਰੀ ਨੂੰ ਲਵ you love you ਕਰੀ ਜਾਂਦਾ। ਦੱਸੋ ਤੁਸੀਂ, ਮੈਂ ਕਿੱਥੇ ਜਾਵਾਂ?
ਨਾ ਜਦੋਂ ਤੇਰੇ ਮੂਹਰੇ ਫੋਨ ਤੇ ਗੱਲਾਂ ਕਰਦਾ, ਉਹਦੇ ਤੋਂ ਫੋਨ ਖੋਹ ਕੇ ਉਹਨੂੰ ਗਾਲਾਂ ਗੁਲਾਂ ਕੱਢ ਵੀ ਹਾਂ ਵੀ ਇਹ ਕੀ ਲੱਛਣ ਫੜਿਆ ਤੂੰ।
ਵੀਰੇ, ਜਿਹੜੀ ਕੁੜੀ ਸਵਰਨ ਨਾਲ ਤੁਰੀ ਫਿਰਦੀ ਆ, ਉਹਨੂੰ ਸਾਰਾ ਕੁਝ ਪਤਾ ਹੈ ਕਿ ਉਹ ਵਿਆਹਿਆ ਹੋਇਆ, ਉਹਦੇ ਦੋ ਬੱਚੇ ਨੇ। ਉਹਨੂੰ ਤਾਂ ਨਾ ਸ਼ਰਮ ਆਈ, ਹੁਣ ਮੇਰੀਆਂ ਦੋ ਗਾਲਾਂ ਤੋਂ ਕੀ ਸ਼ਰਮ ਕਰੂਗੀ ਉਹ?
ਕਿਰਨ, ਇਹੋ ਜਿਹੀ ਬੇਸ਼ਰਮ ਔਰਤ ਨਾਲ ਨਾ ਆਪ ਨੂੰ ਵੀ ਫਿਰ ਬੇਸ਼ਰਮ ਹੋਣਾ ਪੈਂਦਾ। ਤੁਹਾਨੂੰ ਪਤਾ, ਲੋਹਾ ਲੋਹੇ ਨੂੰ ਹੀ ਕੱਟਦਾ।
ਗੱਲ ਹੁਣ ਹੈਗੀ ਏਦਾਂ, ਜਿੱਦਾਂ ਤੂੰ ਆਈ ਸੀ ਨਾ ਚੁੱਪ ਕਰਕੇ, ਉੱਦਾਂ ਚੁੱਪ ਕਰਕੇ ਹੁਣ ਉਸ ਘਰ 'ਚ ਵਾਪਸ ਚਲ ਜਾ। ਜੇ ਤੂੰ ਜ਼ਿਆਦਾ ਤੰਗ ਪਰੇਸ਼ਾਨ ਹੁੰਨੀ ਆ ਨਾ, ਆਪਣੇ ਭਰਾ ਨੂੰ ਜਿੱਦਾਂ ਮਰਜ਼ੀ ਫੋਨ ਕਰਕੇ ਨਾ ਉਧਰ ਸੱਦ ਲੈ।
ਨਹੀਂ ਗੱਲ ਸੁਣ, ਜਿੱਦਾਂ ਤੈਨੂੰ ਪਵਨ ਕਹਿ ਕੇ ਗਿਆ ਸੀ ਨਾ ਹਿੱਸੇ ਬਾਰੇ ਗੱਲ ਕਰੀ, ਹੁਣ ਉੱਧਰ ਜਾ ਕੇ ਹੁਣ ਤੂੰ ਉਹਨਾਂ ਨੂੰ ਹਿੱਸੇ ਬਾਰੇ ਤੰਗ ਕਰ ਵੀ ਹਾਂ ਵੀ ਮੇਰੀਆਂ ਕੁੜੀਆਂ ਦਾ ਹਿੱਸਾ ਦਿਓ ਜੇ ਤੁਸੀਂ ਮੈਨੂੰ ਨਹੀਂ ਰੱਖ ਸਕਦੇ।
ਚਲੋ ਠੀਕ ਹੈ, ਤੁਸੀਂ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲੈ ਕੇ ਆਨੀ ਹਾਂ। ਕਿਰਨ, ਪਰ ਤੂੰ ਇੱਕ ਗੱਲ ਯਾਦ ਰੱਖੀ, ਜਿਨ੍ਹਾਂ ਬੱਚਿਆਂ ਦੇ ਸਿਰ ਤੇ ਪਿਓ ਨਾ ਨਾ ਹੋਵੇ, ਉਹਨਾਂ ਦੀ ਮਾਂ ਹੀ ਨਾ ਉਹਨਾਂ ਦਾ ਪਿਓ ਬਣ ਜਾਂਦੀ ਹੈ। ਤੇਰੇ ਬੱਚਿਆਂ ਦੇ ਸਿਰ ਤੇ ਪਿਓ ਹੈਗਾ ਨਹੀਂ ਹੈਗਾ ਇੱਕ ਬਰਾਬਰ ਹੈ। ਤੂੰ ਹੀ ਉਹਨਾਂ ਦੀ ਮਾਂ ਆ, ਤੂੰ ਹੀ ਉਹਨਾਂ ਦਾ ਪਿਓ ਆ।
ਨਾਲੇ ਗੱਲ ਸੁਣ ਮੇਰੀ, ਤੇਰਾ ਬੰਦਾ ਨਾ ਕੱਲ੍ਹ ਸੁਧਰ ਸਕਦਾ ਨਾ ਅੱਜ ਸੁਧਰ ਸਕਦਾ। ਤੂੰ ਉਹਨੂੰ ਸੁਧਾਰਨ ਦੀ ਕੋਸ਼ਿਸ਼ ਨਾ ਕਰ, ਆਪਦਾ ਹੱਕ ਲੈਣ ਦੀ ਕੋਸ਼ਿਸ਼ ਕਰ। ਚੱਲ ਅੱਜ ਰਾਤ ਰਹਿ ਪਾ, ਕੱਲ੍ਹ ਨੂੰ ਚੱਲ ਜੀ ਸਵੇਰੇ।
ਮੈਂ ਕਿਸਮਤ ਵਾਲੀ ਹਾਂ, ਮੇਰਾ ਪੇਕਾ ਪਰਿਵਾਰ ਤਾਂ ਮੇਰੇ ਨਾਲ ਖੜਾ ਹੈ, ਤੇ ਉਹ ਕੁੜੀਆਂ ਦਾ ਕੀ ਬਣਦਾ ਹੋਏਗਾ? ਨਾ ਉਹਨਾਂ ਦਾ ਸਹੁਰਾ ਪਰਿਵਾਰ ਹੈ, ਨਾ ਉਹਨਾਂ ਦਾ ਪੇਕਾ ਪਰਿਵਾਰ। ਉਹ ਵਿਚਾਰੀਆਂ ਕਿਹਨੂੰ ਦੁੱਖ ਸੁਣਾਉਂਦੀਆਂ ਹੋਣਗੀਆਂ ਆਪਣਾ।
ਗੁੰਨੂ, ਗੱਲ ਤਾਂ ਸੁਣ। ਗੁੰਨੂ, ਰੁਕ। ਗੁੰਨੂ, ਕੀ ਗੱਲ ਹੈ? ਕਿਉਂ ਮੂੰਹ ਬਣਾਇਆ ਹੋਇਆ?
ਦੀਦੀ, ਤੁਸੀਂ ਕਿਹਾ ਸੀਗਾ ਗੁਰੂ ਘਰ ਆਉਣ ਨੂੰ, ਮੇਰਾ ਦਿਲ ਨਹੀਂ ਕਰਦਾ ਪਿਆ।
ਕੀ ਹੋਇਆ? ਕੱਲ ਦੀ ਆਈ ਹੋਈ ਆ ਤੇ ਗੁੱਸੇ ਹੋਈ ਫਿਰਦੀ ਆ।
ਮੈਨੂੰ ਨਹੀਂ ਪਤਾ, ਘਰੇ ਚੱਲਣਾ ਕਿ ਮੈਂ ਜਾਵਾਂ?
ਇੱਧਰ ਆ ਮੇਰੀ ਭੈਣ, ਉੱਥੇ ਬੈਠ, ਮੇਰੀ ਗੱਲ ਸੁਣ।
ਕੀ ਹੋਇਆ ਦੀਦੀ, ਕਿਉਂ ਬਿਠਾਇਆ ਮੈਨੂੰ ਇੱਥੇ?
ਤੂੰ ਗੁਰੂ ਘਰ ਗਈ ਆ, ਮੱਥਾ ਟੇਕਿਆ ਤੇ ਅੰਦਰ ਬੈਠੀ ਕਿਉਂ ਨਹੀਂ?
ਬਸ ਇਸ ਰੱਬ ਨਾਲ ਮੇਰੀ ਮੰਨਦੀ, ਮੈਂ ਨਹੀਂ ਆਣਾ ਗੁਰੂ ਘਰ। ਦੀਦੀ, ਤੁਸੀਂ ਤਾਂ ਕਹਿੰਦੇ ਸੀਗੇ ਕਿ ਗੁਰੂ ਘਰ ਆਉਣ ਨਾਲ ਦੁੱਖ ਦੂਰ ਹੁੰਦੇ ਨੇ, ਪਰ ਸਾਨੂੰ ਤਾਂ ਰੋਜ਼ ਨਵੇਂ ਨਵੇਂ ਦੁੱਖ ਮਿਲਦੇ ਨੇ।
ਹੁਣ ਤੈਨੂੰ ਕਿਹੜੇ ਦੁੱਖ ਮਿਲ ਗਏ?
ਡੈਡੀ ਮੈਨੂੰ ਬੁਲਾਉਂਦੇ ਨਹੀਂ ਆ, ਇਹ ਦੁੱਖ ਨਹੀਂ ਆ ਤੇ ਹੋਰ ਕੀ ਆ? ਰਹਿਮਤ ਡੈਡੀ ਨੂੰ ਐ ਹੱਥ ਚੱਕ ਕੇ ਬੁਲਾਉਂਦੀ ਐ, ਪਰ ਡੈਡੀ ਉਹਨੂੰ ਇਗਨੋਰ ਕਰਕੇ ਪਰੇ ਚਲ ਜਾਂਦੇ ਨੇ। ਮੰਮੀ ਡੈਡੀ ਨੂੰ ਹੱਸ ਕੇ ਬੁਲਾਉਂਦੇ ਨੇ, ਪਰ ਡੈਡੀ ਤਾਂ ਮੰਮੀ ਨੂੰ ਟੁੱਟ ਕੇ ਪੈਂਦੇ ਨੇ। ਦੱਸੋ ਦੀਦੀ, ਦੱਸੋ, ਇਹ ਦੁੱਖ ਨਹੀਂ ਹੈ ਤੇ ਹੋਰ ਕੀ ਆ?
ਠੰਡੀ ਪੈ ਠੰਡੀ, ਇੰਨਾ ਗੁੱਸਾ?
ਦੀਦੀ, ਹਲੇ ਤਾਂ ਤੁਸੀਂ ਇਹ ਗੁੱਸਾ ਦੇਖਿਆ ਨਹੀਂ ਆ। ਮੈਂ ਨਾ ਜੋ ਵੀ ਹੋ ਜਾਵੇ, ਹੁਣ ਮੈਂ ਇਸ ਰੱਬ ਨੂੰ ਨਹੀਂ ਬੁਲਾਣਾ।
ਕਿਉਂ, ਇਸ ਰੱਬ ਨੇ ਤੇਰਾ ਕੀ ਵਿਗਾੜਤਾ? ਜੋ ਸਭ ਹੋ ਰਿਹਾ ਨਾ, ਉਹ ਕਿਸਮਤ ਦੀਆਂ ਖੇਡਾਂ ਨੇ।
ਕਿਸਮਤ ਵੀ ਕਿਹੜਾ ਉੱਤੋਂ ਆਉਂਦੀਆਂ ਨੇ, ਇਹ ਵੀ ਤਾਂ ਰੱਬ ਹੀ ਲਿਖਦੇ ਆ।
ਚਲ ਆ ਗੁੰਨੂ, ਮੈਂ ਤੈਨੂੰ ਘਰੇ ਜਾ ਕੇ ਠੰਡਾ ਪਾਣੀ ਪਿਆਉਂਦੀ ਆ। ਗੁੰਨੂ, ਤੂੰ ਉਹਦੇ ਨਾਲ ਗੁੱਸੇ ਹੋਈ ਫਿਰਦੀ ਆ ਜਿਹਨੇ ਸਾਰੀ ਦੁਨੀਆ ਬਣਾਈ ਹੈ ਤੇ ਜਿਹਨੇ ਆਪਾਂ ਨੂੰ ਬਣਾਇਆ ਹੈ।
ਜੇ ਰੱਬ ਨੇ ਸਾਨੂੰ ਵੀ ਬਣਾਇਆ ਵਾ ਤੇ ਸਾਡੀ ਕਿਸਮਤ 'ਚ ਚੰਗਾ ਵੀ ਕੁਛ ਲਿਖ ਦਿੰਦਾ।
ਗੁੰਨੂ, ਕਿਸਮਤ ਨਾ ਮਿਹਨਤ ਨਾਲ ਬਣਦੀ ਹੈ ਤੇ ਆਪਾਂ ਸਾਰੀਆਂ ਗੱਲਾਂ ਤਾਂ ਰੱਬ ਦੇ ਉੱਤੇ ਸਿੱਟ ਨਹੀਂ ਨਾ ਸਕਦੇ।
ਜੇ ਇੱਕ ਵਾਰੀ ਅਸੀਂ ਰੱਬ ਨੂੰ ਕਹਿ ਤਾ ਕਿ ਮੇਰੀ ਮਾਂ ਤੇ ਮੇਰੇ ਭੈਣ ਨੂੰ ਖੁਸ਼ ਰੱਖ, ਤੇ ਇਹ ਖੁਸ਼ ਕਿਉਂ ਨਹੀਂ ਰੱਖਦੇ?
ਮੈਂ ਤੇਰਾ ਗੁੱਸਾ ਸਮਝਦੀ ਹਾਂ ਗੁੰਨੂ, ਪਰ ਰੱਬ ਤੋਂ ਗੁੱਸੇ ਹੋ ਕੇ ਕੁਝ ਵੀ ਨਹੀਂ ਬਣਦਾ।
ਦੀਦੀ, ਤੁਸੀਂ ਤਾਂ ਰੋਜ਼ ਗੁਰੂ ਘਰ ਜਾਂਦੇ ਹੋ, ਬਾਬਾ ਜੀ ਤੁਹਾਡੀ ਤਾਂ ਸੁਣਦੇ ਹੋਗੇ। ਤੁਸੀਂ ਇਹ ਕਹਿ ਦਿਓ ਕਿ ਡੈਡੀ ਮੈਨੂੰ ਮੇਰੇ ਬੁਲਾਉਣ ਲੱਗ ਜਾਵੇ।
ਦੀਦੀ, ਇੱਧਰ ਦੀ ਜੱਫੀ ਤਾਂ ਮੈਂ ਪਾਪਾ ਕੋਲੋਂ ਮੰਗਦੀ ਆ, ਮੈਨੂੰ ਗੋਦੀ ਚੱਕਣ, ਘੁਮਾਣ, ਖਿਡੌਣੇ ਦੇਣ, ਪਰ ਏਦਾਂ ਹੁੰਦਾ ਹੀ ਨਹੀਂ ਆ ਕਦੀ।
ਗੁੰਨੂ, ਹਰ ਚੀਜ਼ ਨਾ ਟਾਈਮ ਦੇ ਮੁਤਾਬਿਕ ਹੁੰਦੀ ਆ। ਕੀ ਪਤਾ ਹਲੇ ਤੇਰੀ ਕਿਸਮਤ 'ਚ ਡੈਡੀ ਦਾ ਪਿਆਰ ਨਾ ਹੋਵੇ।
ਦੀਦੀ, ਤਾਂ ਹੀ ਤਾਂ ਮੈਂ ਇਸ ਡਾਢੇ ਰੱਬ ਨੂੰ ਕਹਿੰਦੀ ਆ ਵੀ ਕਿਸਮਤ ਬਣਾਣੀ ਆ ਤੇ ਸੋਹਣੀ ਬਣਾ ਦੇ।
ਤਾਂ ਹੀ ਤਾਂ ਕਹਿੰਦੀ ਆ ਕਿ ਮਿਹਨਤ ਕਰ, ਤਾਂ ਹੀ ਤਾਂ ਕਿਸਮਤ ਬਦਲੂਗੀ। ਤੂੰ ਆਪਣੇ ਡੈਡੀ ਨੂੰ ਮਨਾ, ਉਹਨਾਂ ਨਾਲ ਗੱਲ ਕਰ।
ਮੈਂ ਗੱਲ ਸਵਾਹ ਕਰਾਂ, ਡੈਡੀ ਨੇ ਤਾਂ ਮੈਨੂੰ ਡੈਡੀ ਕਹਿਣ ਦਾ ਹੱਕ ਵੀ ਨਹੀਂ ਦਿੱਤਾ। ਚਾਰ ਦਿਨ ਅਸੀਂ ਇੱਧਰ ਰਹਿੰਦੇ ਆ, ਚਾਰ ਦਿਨ ਅਸੀਂ ਉੱਧਰ ਰਹਿੰਦੇ ਆ, ਨਾ ਚਾਚੀ ਬੁਲਾਵੇ ਨਾ ਦਾਦੀ ਬੁਲਾਵੇ।
ਏਕਮ ਤਾਂ ਤੈਨੂੰ ਬੁਲਾਉਂਦਾ ਨਾ ਹੋਣਾ, ਏਕਮ ਨਾਲ ਤਾਂ ਹੋ ਗਈ ਗੱਲ।
ਨਹੀਂ ਨਹੀਂ, ਏਕਮ ਤਾਂ ਮੇਰੇ ਨਾਲ ਬੜਾ ਸੋਹਣਾ ਖੇਲਦਾ ਸੀਗਾ, ਮੇਰਾ ਉੱਥੇ ਦਿਲ ਵੀ ਲੱਗ ਗਿਆ ਸੀਗਾ, ਪਰ ਮੰਮਾ ਕਹਿੰਦੀ ਚੱਲ ਚੱਲ, ਫਿਰ ਮੈਂ ਆ ਗਈ।
ਦੇਖ, ਤੈਨੂੰ ਟਾਈਮ ਨਾਲ ਭਰਾ ਦੀ ਲੋੜ ਸੀ ਤਾਂ ਤੈਨੂੰ ਏਕਮ ਵੀ ਬੁਲਾਉਣ ਲੱਗ ਗਿਆ। ਹੁਣ ਤੈਨੂੰ ਡੈਡੀ ਦੀ ਲੋੜ ਆ ਤਾਂ ਤੈਨੂੰ ਡੈਡੀ ਵੀ ਬੁਲਾਉਣ ਲੱਗ ਜਾਣਗੇ। ਤੂੰ ਥੋੜਾ ਸਬਰ ਰੱਖ।
ਦੀਦੀ, ਸਬਰ ਤਾਂ ਬਹੁਤ ਆ, ਜਿਹੜੀ ਬਾਰ-ਬਾਰ ਗੱਲਾਂ ਉਹੀ ਅੱਖਾਂ ਦੇ ਸਾਹਮਣੇ ਆ ਜਾਂਦੀਆਂ ਨੇ ਤੇ ਰੋਣਾ ਤਾਂ ਆ ਹੀ ਜਾਊਗਾ ਨਾ।
ਰੋਣ ਨਾਲ ਕਿਸੇ ਮਸਲੇ ਦਾ ਹੱਲ ਹੋਇਆ ਨਹੀਂ ਨਾ, ਫਿਰ ਐਵੇਂ।
ਆਜੋ ਦੀਦੀ, ਦੁਬਾਰਾ ਮੱਥਾ ਟੇਕ ਕੇ ਆਈਏ ਗੁਰੂ ਘਰ।
ਗੁੰਨੂ ਪੁੱਤ, ਰਹਿਮਤ, ਆਇਓ ਪੁੱਤ, ਮੈਂ ਤੁਹਾਡੇ ਵਾਸਤੇ ਚੀਜ਼ ਲੈ ਕੇ ਆਇਆ। ਆਇਓ ਪੁੱਤ, ਕੱਲ ਵੀ ਮੈਂ ਲੇਟ ਹੋ ਗਿਆ ਸੀਗਾ, ਹੁਣ ਆ ਕੇ ਮਿਲ ਲਓ ਮੈਨੂੰ, ਨਾਲੇ ਚੀਜ਼ ਲੈ ਆਇਆ ਤੁਹਾਡੇ ਵਾਸਤੇ। ਕੀ ਗੱਲ ਪੁੱਤ, ਕਮਰਾ ਬੰਦ ਕੀਤਾ, ਗੁੱਸੇ ਆ ਚਾਚੇ ਨਾਲ?
ਕੀ ਗੱਲ, ਜਦੋਂ ਵੀ ਬਾਹਰੋਂ ਆਉਂਦੇ ਹੋ ਗੁੰਨੂ ਰਹਿਮਤ, ਗੁੰਨੂ ਰਹਿਮਤ। ਇਸ ਘਰ 'ਚ ਨਾ ਇੱਕ ਹੋਰ ਵੀ ਬੱਚਾ ਹੈ ਏਕਮ, ਉਹਦੀ ਯਾਦ ਨਹੀਂ ਆਉਂਦੀ ਕਦੇ? ਉਹਦੇ ਲਈ ਚੀਜ਼ ਨਹੀਂ ਲਿਆਂਦੀ ਜਾਂਦੀ?
ਮੇਰਾ ਦਿਮਾਗ ਤੇਰੇ ਵਾਂਗੂ ਖਾਲੀ ਨਹੀਂ ਹੈਗਾ। ਜੇ ਦੋ ਬੱਚਿਆਂ ਦੀ ਚੀਜ਼ ਲੈ ਕੇ ਆਇਆ ਨਾ, ਤੇ ਇੱਕ ਦੀ ਨਾਲ ਹੋਰ ਲੈ ਕੇ ਆਇਆ ਵਾਂ। ਇੰਨੀ ਕੁ ਤਾਂ ਬੰਦੇ ਨੂੰ ਅਕਲ ਹੁੰਦੀ ਹੈ ਨਾ।
ਕੀ ਗੱਲ, ਬੜੇ ਟੁੱਟ ਟੁੱਟ ਪੈਂਦੇ ਜੇ, ਜਦੋਂ ਵੇਖੋ ਤਪੀ ਰਹਿਣਾ ਵਾ।
ਪਤਾ ਜਦੋਂ ਬੰਦਾ ਕੰਮ ਤੋਂ ਆਇਆ, ਥੱਕਿਆ ਟੁੱਟਿਆ ਆਇਆ, ਆਂਦੇ ਜਨਾਨੀ ਨੂੰ ਪਾਣੀ ਪੁੱਛਣਾ ਚਾਹੀਦਾ, ਆਂਦੇ ਸਵਾਲ ਜਵਾਬ ਨਹੀਂ ਕਰਨੇ ਚਾਹੀਦੇ।
ਚਲੋ ਕੋਈ ਗੱਲ ਨਹੀਂ, ਪਾਣੀ ਵੀ ਲਿਆ ਦਿੰਨੀ ਆ ਤੇ ਚਾਹ ਵੀ ਲਿਆ ਦਿੰਨੀ ਆ, ਪਰ ਮੈਂ ਤਾਂ ਇੰਜ ਕਹਿੰਦੀ ਸੀ, ਜਦੋਂ ਵੀ ਬਾਹਰੋਂ ਆਓ ਨਾ, ਮੇਰੇ ਮੁੰਡੇ ਬਾਰੇ ਪੁੱਛਿਆ ਕਰੋ, ਇਹਦੀ ਧੀਆਂ ਨੂੰ। ਸੱਚ ਇਹ ਤਾਂ ਅੱਜ ਘਰ ਹੀ ਨਹੀਂ ਹੈਗੀਆਂ ਜੀ। ਉਹ ਤਾਂ ਕੱਲ ਸਵੇਰੇ ਆਪਣਾ ਬੈਗ ਚੱਕ ਕੇ ਦੁਬਾਰਾ ਪੇਕੇ ਚਲੇ ਗਈ ਆ। ਨਾ ਤੇ ਉਹਨੇ ਮੈਨੂੰ ਦੱਸਿਆ, ਨਾ ਮੰਮੀ ਨੂੰ ਤੇ ਨਾ ਹੀ ਆਪਣੇ ਘਰ ਵਾਲੇ ਨੂੰ। ਤੇ ਤੁਸੀਂ ਉਹਦਾ ਇੰਨਾ ਕਰਦੇ ਜੇ, ਉਹਨੇ ਤੇ ਤੁਹਾਨੂੰ ਵੀ ਨਹੀਂ ਦੱਸਿਆ।
ਪੱਕਾ ਤੁਸੀਂ ਤਿੰਨਾਂ ਨੇ ਨਾ ਕੁਛ ਤਾਂ ਕੁਛ ਕਿਹਾ ਹੋਣਾ ਜਾਂ ਕੋਈ ਪੰਗਾ ਲਿੱਤਾ ਉਹਦੇ ਨਾਲ, ਐਵੇਂ ਕਿੱਦਾਂ ਪੇਕੇ ਭੱਗ ਗਈ ਉਹ?
ਜੀ ਹੋਣਾ ਕੀ ਆ, ਉਹਨੂੰ ਕੱਲ ਪਤਾ ਲੱਗਾ ਕਿ ਉਹਦੇ ਘਰ ਵਾਲੇ ਦੇ ਪੱਲੇ ਕੱਖ ਨਹੀਂ ਹੈਗਾ, ਭੁੱਖਾ ਨੰਗਾ ਹੋ ਗਿਆ, ਤੇ ਫਿਰ ਉਹ ਕਹਿੰਦੀ ਮੈਂ ਇੱਥੇ ਰਹਿ ਕੇ ਆਪਣੀ ਤੇ ਆਪਣੀ ਧੀਆਂ ਦੀ ਬੇਕਦਰੀ ਥੋੜੀ ਨਾ ਕਰਾਣੀ ਆ।
ਡੀਅਰ ਵਾਈਫ, ਭਾਬੀ ਜੀ ਦੇ ਦਿਮਾਗ ਦੇ ਵਿੱਚ ਗੱਲ ਤੂੰ ਹੀ ਪਾਈ ਹੋਣੀ ਹੈ, ਕਿਉਂਕਿ ਘਰ ਦੇ ਵਿੱਚੋਂ ਤੂੰ ਹੀ ਤਾਂ ਵਿਹਲੀ ਹੈ।
ਹਾਂਜੀ, ਮੈਂ ਹੀ ਪਾਈ ਆ ਉਹਦੇ ਦਿਮਾਗ 'ਚ ਇਹ ਗੱਲ, ਕਿਉਂਕਿ ਉਹਨੂੰ ਵੀ ਪਤਾ ਹੋਣਾ ਚਾਹੀਦਾ ਕਿ ਉਹਦੇ ਘਰ ਵਾਲੇ ਦੇ ਨਾ ਪੱਲੇ ਕੱਖ ਨਹੀਂ ਹੈਗਾ ਤੇ ਉਹ ਐਵੇਂ ਟਾਈਮ ਵੇਸਟ ਕਰਦੀ ਪਈ ਇੱਥੇ ਬਹਿ ਕੇ।
ਕਿਰਨ ਭਾਬੀ ਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਪਾਉਣ ਵਾਸਤੇ ਤੈਨੂੰ ਕਿੰਨੇ ਪੈਸੇ ਦਿੱਤੇ ਸਵਰਨੇ ਨੇ?
ਮੈਨੂੰ ਸਵਰਨੇ ਵੀਰੇ ਤੋਂ ਕੀ ਮਿਲਿਆ ਤੇ ਕੀ ਨਹੀਂ ਮਿਲਿਆ, ਉਹਦੇ ਤੋਂ ਤੁਸੀਂ ਕੀ ਲੈਣਾ? ਪਰ ਇਸ ਵਾਰ ਨਾ ਮੈਂ ਕਿਰਨ ਦਾ ਹੀ ਸਾਥ ਦਿੱਤਾ ਵਾ, ਕਿਉਂਕਿ ਉਹਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ। ਜਦੋਂ ਉਹਦੇ ਘਰ ਵਾਲੇ ਦੇ ਪੱਲੇ ਕੱਖ ਹੈਗਾ ਹੀ ਨਹੀਂ, ਤੇ ਫਿਰ ਉਹ ਐਵੇਂ ਆਪਣਾ ਵੀ ਖੂਨ ਸੁਕਾਈ ਜਾਂਦੀ ਆ ਤੇ ਨਾਲੇ ਸਾਡਾ ਵੀ। ਹੁਣ ਤਾਂ ਮੈਂ ਤੁਹਾਨੂੰ ਇਹੀ ਕਹੂੰਗੀ ਕਿ ਤੁਸੀਂ ਇਹਨਾਂ ਦੀ ਨਾ ਟੈਨਸ਼ਨ ਲੈਣੀ ਛੱਡ ਦਿਓ ਤੇ ਆਪਣੀ ਫੈਮਿਲੀ ਵੱਲ ਧਿਆਨ ਦੇ ਲਓ।
ਸ਼ਰਮ ਕਰ ਲਾ ਲਵਪ੍ਰੀਤ, ਸ਼ਰਮ। ਹੁਣ ਓਵਰ ਚੱਲਦੀ ਵੀ ਤੂੰ।
ਮੇਰਾ ਓਵਰ ਹੁੰਦਾ ਪਿਆ ਨਾ, ਮੈਂ ਸਾਂਭ ਲਾਂਗੀ, ਤੇ ਤੁਹਾਡਾ ਓਵਰ ਹੁੰਦਾ ਪਿਆ ਵਾ, ਤੁਸੀਂ ਦੇਖੋ। ਪਰ ਜਦ ਕਿਰਨ ਨੂੰ ਪਤਾ ਹੀ ਲੱਗ ਗਿਆ ਉਹਦੇ ਘਰ ਵਾਲੇ ਦੇ ਪੱਲੇ ਕੱਖ ਹੈ ਹੀ ਨਹੀਂ, ਉਹ ਆਪੇ ਚਲੇਗੀ। ਇਹਦੇ 'ਚ ਤੁਹਾਨੂੰ ਕੀ ਦਿੱਕਤ ਆ?
ਪੱਲੇ ਕਿਰਨ ਭਾਬੀ ਦੇ ਵੀ ਨਹੀਂ ਨਾ ਕੁਛ ਹੈਗਾ ਤੇ ਪੱਲੇ ਤੇਰੇ ਵੀ ਨਹੀਂ ਹੈਗਾ। ਲਵਪ੍ਰੀਤ, ਪੈਸਿਆਂ ਦੀ ਲਾਲਚ ਦਾ ਨਾ ਤੂੰ ਇੰਨੀ ਕੰਨੀ ਹੋ ਚੁੱਕੀ ਹੈ ਨਾ, ਕਿਸੇ ਦਾ ਤੂੰ ਘਰ ਖਰਾਬ ਕਰਦੀ ਵੀ ਹੈ। ਆਹ ਦਿਨ ਨਾ ਲਵਪ੍ਰੀਤ ਤੇਰੇ ਤੇ ਵੀ ਆਊਗਾ, ਟਾਈਮ ਹੈਗਾ, ਸੁਧਰ ਜਾ।
ਮੈਨੂੰ ਨਹੀਂ ਲੱਗਦਾ ਕਿ ਇਹ ਦਿਨ ਮੇਰੇ ਤੇ ਆਊਗਾ, ਕਿਉਂਕਿ ਨਾ ਮੈਂ ਆਪਣੇ ਘਰ ਨੂੰ ਘਰ ਸਮਝਿਆ ਹੋਇਆ ਵਾ।
ਕਿਹੜੇ ਘਰ ਨੂੰ ਤੂੰ ਘਰ ਕੀਤਾ ਪਿਆ ਵਾ? ਮਾਂ ਤੇਰੀ ਤੈਨੂੰ ਨਹੀਂ ਬੁਲਾਉਂਦੀ, ਭਰਾ ਤੇ ਭਰਜਾਈ ਤੈਨੂੰ ਨਹੀਂ ਬੁਲਾਉਂਦੇ, ਤੇ ਏਕਮ ਤੇ ਤੋਂ ਡਰ ਡਰ ਕੇ ਰਹਿੰਦਾ ਪਿਆ। ਮੇਰਾ ਦਿਲ ਤਾਂ ਤੇਰੇ ਨਾਲ ਊਂ ਨਹੀਂ ਮਿਲਦਾ ਪਿਆ। ਜਿਹੜੇ ਅਕਾਊਂਟ 'ਚ ਤੂੰ ਪੈਸੇ ਇਕੱਠੇ ਕਰੀ ਫਿਰਦੀ ਆ ਨਾ, ਸਾਰੀ ਜ਼ਿੰਦਗੀ ਪੈਸਾ ਨਹੀਂ ਕੰਮ ਆਉਣਾ, ਰਿਸ਼ਤੇਦਾਰੀ ਵੀ ਕੰਮ ਆਉਣੀ ਆ। ਪੈਸੇ ਨੂੰ ਨਾ ਇੰਨੀ ਅਹਿਮੀਅਤ ਵੀ ਨਾ ਦੇ ਕਿ ਆਪਣੇ ਤੂੰ ਰਿਸ਼ਤੇ ਭੁੱਲ ਜੇ।
ਡੀਅਰ ਮਨਪ੍ਰੀਤ ਸਿੰਘ ਜੀ, ਮੇਰੀ ਸੁਣੋ ਗੱਲ, ਅੱਜ ਦੇ ਟਾਈਮ ਦੇ ਵਿੱਚ ਨਾ ਪੈਸੇ ਦੀ ਬਹੁਤ ਵੈਲਿਊ ਆ। ਇਹਦੇ ਨਾਲ ਨਾ ਬੰਦਾ ਆਪਣੀ ਖੁਸ਼ੀਆਂ ਖੁਆਇਸ਼ਾਂ ਸਾਰੀ ਭੁਲਗਾ ਸਕਦਾ ਵਾ। ਤੇ ਆਹ ਦੇਖੋ, ਆਹ ਇੱਟ ਜੀ, ਇਹ ਵੀ ਮੈਂ ਇਹਦੇ ਤੋਂ ਹੀ ਲਿੱਤੀ ਆ, ਜਿਹੜੀ ਤੁਸੀਂ ਮੈਨੂੰ ਨਹੀਂ ਲੈ ਕੇ ਦੇ ਸਕਦੇ ਸੀ।
ਜੇ ਤੂੰ ਪੈਸੇ ਨੂੰ ਇੰਨੀ ਅਹਿਮੀਅਤ ਦਿੰਨੀ ਆ ਨਾ ਲਵਪ੍ਰੀਤ ਕੌਰ ਜੀ, ਤੇ ਜਾ ਕੇ ਆਪਣੀ ਮਾਂ ਤੇ ਭਰਾ ਤੇ ਭਰਜਾਈ ਖਰੀਦ ਲਾ।
ਜਾ ਜਾ ਕੇ ਨਾ ਪੈਸੇ ਨਾ ਘਰ ਵਾਲਾ ਖਰੀਦ ਲੈ, ਬੱਚਾ ਖਰੀਦ ਲੈ, ਖਰੀਦ ਸਕਦੀ ਹੈ? ਮੈਂ ਗੱਲ ਕਹਿਣੀ ਨਹੀਂ ਸੀ, ਪਰ ਮੈਂ ਤੈਨੂੰ ਕਹਿ ਲੱਗਾ, ਕਿਸੇ ਦਾ ਘਰ ਖਰਾਬ ਕਰਕੇ ਨਾ ਜਿਹੜਾ ਤੂੰ ਪੈਸੇ ਕਮਾਉਣ ਲੱਗੀ ਆ ਨਾ, ਉਹਨੂੰ ਕਹਿੰਦੇ ਹਰਾਮ ਦੀ ਕਮਾਈ। ਮੈਨੂੰ ਘੂਰੀਆਂ ਜੀ ਨਾ ਵੱਟ, ਮੈਂ ਹੈਰਾਨ ਆ ਤੇਰੇ ਤੇ। ਤੂੰ ਸ਼ੀਸ਼ੇ ਮੂਹਰੇ ਖੜ ਕੇ ਆਪਣੇ ਆਪ ਨੂੰ ਦੇਖ ਕਿੱਦਾਂ ਲੈਨੀ ਹੈ? ਤੈਨੂੰ ਆਪਣੇ ਵੱਲ ਦੇਖ ਕੇ ਸ਼ਰਮ ਜੀ ਨਹੀਂ ਆਉਂਦੀ? ਤੂੰ ਤਿੰਨ ਜਣਿਆਂ ਦੀ ਜ਼ਿੰਦਗੀ ਖਰਾਬ ਕਰਦੀ ਪਈ ਆ।
ਬਸ ਜੀ ਬਸ, ਬਹੁਤ ਬੋਲ ਲਿਆ, ਹੁਣ ਨਾ ਇਹਦੇ ਤੋਂ ਅੱਗੇ ਨਾ ਬੋਲਿਓ।
ਉਹੀ ਗੱਲ ਤਾਂ ਮੈਂ ਸੋਚਦਾ ਪਿਆ ਵਾਂ ਕਿ ਮੈਂ ਬਹੁਤ ਬੋਲ ਚੁੱਕਾ, ਹੁਣ ਮੈਂ ਕਰਕੇ ਦਿਖਾਊਂਗਾ।
ਨਾ ਕੀ ਕਰੋਗੇ ਤੁਸੀਂ?
ਤੈਨੂੰ ਬਹੁਤ ਸ਼ੌਂਕ ਆ ਨਾ ਫੋਨ ਦੀ ਘੰਟੀ ਵਜਾਉਣ ਦਾ। ਲਵਪ੍ਰੀਤ, ਕੱਲ੍ਹ ਨੂੰ ਤੇਰੇ ਫੋਨ ਦੀ ਘੰਟੀ ਵੱਜੂਗੀ, ਤੇਰੀ ਰਾਤਾਂ ਦੀ ਨੀਂਦ ਵਿੱਚ ਨਾ ਘੰਟੀਆਂ ਹੀ ਸੁਣਨਗੀਆਂ ਐਂ ਕਰਕੇ।